ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ 3 ਨਗ ਆ ਜੀ, ਤਿੰਨੇ ਹੀ ਗੱਭਣ ਆ, ਸਮਾਂ ਹਜੇ ਲੈਂਦੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੁਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਲਾ ਤੇ ਮੋਗੇ ਤੋਂ 20 ਕਿਲੋਮੀਟਰ ਵਾਲਾ ਜੀ।
ਮੋਬਾਈਲ ਨੰਬਰ ਜੀ।
9781230900 ਜੀ।
ਠੀਕ ਹੈ ਜੀ, ਤਿੰਨ ਨਗ ਆ ਜੀ ਅੱਜ।
ਇਸ ਟਾਈਮ ਤੇ ਆਪਣੇ ਕੋਲ 3 ਵੈੜਾਂ ਰਹਿ ਗਈਆਂ ਵੀਰੇ, 6 ਵੈੜਾਂ ਸੀ, 3 ਪਹਿਲਾਂ ਸੇਲ ਹੋ ਗਈਆਂ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ।
ਹਾਂਜੀ।
ਸੂਆ ਕਿੰਨਵਾਂ ਜੀ?
ਇਹ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ ਵਾ, 15 ਦਿਨ ਲਊਗੀ ਵੀਰੇ ਅਜੇ।
ਸਮਾਂ ਕਿੰਨਾ ਕੁ ਲੈਂਦੀ ਹੈ ਡੇਟ ਮੁਤਾਬਕ?
ਹਾਂਜੀ, 15 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਕੋਈ ਵੀ ਵੈੜ ਭਰਾ ਆਪਣੀ ਆਪ ਦੀ ਸਮਝ ਨਾ ਲਵੇ ਮੈਂ ਕਿੰਨਾ ਚੋ ਸਕਦਾ ਨਾ, ਆਪਣੀਆਂ ਮੁੱਲ ਖਰੀਦੀਆਂ।
ਸਹੀ ਗੱਲ ਹੈ ਜੀ। ਥਣਾਂ ਦੀ ਡਨ ਹੋਊਗੀ।
ਥਣਾਂ ਦੀ ਗਾਰੰਟੀ ਹੋਊਗੀ, ਜੇ ਨਹੀਂ ਵੀ ਆਉਣਾ ਅਗਲੇ ਦੇ ਘਰ ਤੱਕ ਗਾਰੰਟੀ ਹੋਊਗੀ, ਜੇ ਅਗਲੇ ਨੇ ਆ ਕੇ ਲੈ ਜਾਣੀ ਚਲੋ ਫਿਰ ਤਾਂ ਦੇਖ ਲਵੇ।
ਠੀਕ ਹੈ ਜੀ, ਫਿਰ ਤਾਂ ਬਾਹਲੀ ਵਧੀਆ ਗੱਲ ਹੈ।
ਹਾਂਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਦੂਜਾ ਸੂੰਦੀ ਹੈ ਜੀ। ਡੇਟ ਮੁਤਾਬਕ ਸਮਾਂ ਹਜੇ ਲਗਭਗ ਲੈ ਜੂਗੀ ਜੀ 15 ਦਿਨ।
ਬਾਹਲੀ ਚੰਗੀ ਬੱਚੀ ਹੈ ਵੀਰੇ, ਬਰੀਡ ਬਰੂਡ ਬਾਹਲੀ ਆ ਬੱਚੀ ਦੀ।
ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ, ਫੁੱਲ ਰੰਗ ਪ੍ਰਿੰਟ ਵਾਲੀ ਆ, ਵਜਨ ਵਾਲੀ ਆ, ਵੇਲ ਵਾਲੀ ਆ ਜੀ। ਦੁੱਧ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਪਹਿਲੇ ਸੂਏ 15 ਕਿਲੋ। ਐਤਕੀ ਆ ਤੁਸੀਂ ਤੁਹਾਡੀ ਸੇਵਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ ਜੀ। ਬਾਕੀ ਚਮਕ ਦਮਕ ਵਾਲੀ ਹੈ ਜੀ। 15 ਦਿਨ ਬਹੁਤ ਹੁੰਦੇ ਆ ਤਿਆਰੀ ਨੂੰ। ਥਣਾਂ ਦੀ ਮੇਨ ਗੱਲ ਆ ਜੀ, ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਜੇ ਤਾਂ ਕੋਈ ਇੱਥੇ ਆ ਜਾਊਗਾ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਬਾਈ ਕਹਿੰਦਾ ਗੱਡੀ ਚੋਂ ਉੱਤਰਦੀ ਪਾਸ ਕਰ ਲਵੇ, ਆਪਣੀ ਫੁੱਲ ਗਾਰੰਟੀ ਹੋਊਗੀ ਬਈ ਥਣਾਂ ਦੀ 19 21 ਭੋਰਾ ਨਹੀਂ ਹੋਣੀ। ਬਾਕੀ ਠੰਡੀ ਸੀਲ ਆ ਜੀ, ਚੰਗੀ ਜਾਤ ਬਰੀਡ ਵਾਲੀ ਆ ਜੀ। ਤੇ ਡਿਮਾਂਡ ਕੀ ਰਹਿਣ ਵਾਲੀ? ਜਾਇਜ਼ ਜੀ, ਜਮਾ ਲੈਣ ਦੇਣ ਜੀ ਵਾਲੀ।
ਬਰਾੜ ਵੀਰੇ ਮੰਨ ਲਾ ਕੱਚੀ ਕੱਚੀ ਬੱਚੀ ਦਾ 48,000 ਚੋਂ ਮਾਨ ਕਰ ਦਾਂਗੇ।
ਠੀਕ ਹੈ ਜੀ,
ਬੱਚੀ ਦਾ ਆਪਾਂ ਨੂੰ ਵੀ ਪਤਾ 55 ਤੋਂ ਪਲੱਸ ਵਾਲੀ ਆ ਹਨਾ, ਤਿਆਰ ਹੋ ਗਈ ਤਾਂ।
ਸਹੀ ਗੱਲ ਹੈ। ਜਿੱਦੇ ਤਿਆਰ ਹੋ ਗਈ ਉਹਦੇ ਤਾਂ ਬਈ ਕੋਈ ਮੁੱਲ ਹੀ ਨਹੀਂ ਹੋਣਾ।
ਹਾਂਜੀ।
ਅੱਜ ਦੀ ਡਿਮਾਂਡ 48,000 ਚੋਂ ਮਾਣ ਤਾਣ ਹੋ ਜਾਊਗਾ। ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਆ।
ਲੇਵਾ ਲੂਆ ਵੀਰੇ, ਲੰਬਾਈ ਲੰਬੂਈ ਬੱਚੀ ਦਾ ਹਨਾ, ਸਾਰੇ ਪਾਸੋਂ ਸਾਫ ਆ ਮੰਨ ਲਓ।
ਸਹੀ ਗੱਲ ਹੈ ਜੀ, ਪੂਰੀ ਸਾਫ ਆ ਜੀ।
ਹਾਂਜੀ।
2 ਨੰਬਰ ਵੀਰੇ, ਸੂਆ ਕਿੰਨਵਾਂ ਜੀ?
2 ਨੰਬਰ ਬੱਚੀ ਵੀਰੇ ਦੂਜਾ ਸੂਆ, ਹਫਤੇ ਦੇ ਅੰਦਰ ਬਾਹਰੀ ਕੱਚੀ ਆ, ਜ਼ਿਆਦਾ ਕੱਚੀ ਨਹੀਂ ਇਹ, ਹਫਤੇ ਤੋਂ 10 ਦਿਨ ਲਾ ਲਓ।
ਠੀਕ ਹੈ ਜੀ,
ਤੇ 14 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ, ਦੂਜਾ ਸੂਆ ਦਊਗੀ ਹੁਣ।
ਠੀਕ ਹੈ ਜੀ, ਠੀਕ ਹੈ ਜੀ। ਤੇ ਆਹ ਟੈਂਕਣੇ ਜੇ ਵੈਸੇ ਹੀ ਆ ਜੀ।
ਇਹ ਵੀ ਚੱਲਦੀਆਂ ਵੀਰੇ, ਇਹਦਾ ਬਹੁਤ ਆਮ ਆ, ਇਹਨਾਂ ਦੇ ਤਾਂ ਮੂੰਹ ਵੀ ਹੈ ਨਹੀਂਗਾ।
ਠੀਕ ਹੈ ਜੀ, ਸਹੀ ਗੱਲ ਹੈ, ਵੀ ਬੇਮਲੂਮੇ ਜਿਹੀ ਆ।
ਹਾਂਜੀ। ਬੇਮਲੂਮਾ ਜਿਹੀ ਵੀਰੇ ਤਾਂ।
ਸੂਆ ਦੂਜਾ ਜੀ, ਸਮਾਂ ਬਾਈ ਦੱਸਦਾ ਲਗਭਗ ਹਫ਼ਤੇ ਦੇ ਅੰਦਰ ਬਾਹਰ ਲੈ ਜੂਗੀ ਜੀ। ਤਿਆਰੀ ਸੋਹਣੀ ਕਰਦੀ ਹੁੰਦੀ। 14-15 ਬਾਜੂ ਵੀਰੇ।
14 ਕਿਲੋ ਵੀਰੇ ਪਹਿਲੇ ਸੂਏ ਦਾ ਦੁੱਧ ਦੱਸਿਆ ਵੀ ਦੂਜਾ ਸੂਆ ਹੁਣ ਸੂਗੀ, ਲੇਵਾ ਵਜਨ ਬਹੁਤ ਆ ਬੱਚੀ ਦਾ।
ਠੀਕ ਹੈ ਜੀ, ਸਹੀ ਗੱਲ ਹੈ ਜੀ।
ਹਾਂਜੀ।
ਉਮੀਦ ਤਾਂ ਪਲੱਸ ਦੀ ਆ।
ਬਾਕੀ ਦੁੱਧ ਸੇਵਾ ਦਾ ਹੁੰਦਾ ਜੀ, ਤਿਆਰੀ ਸੋਹਣੀ ਕਰਦੀ ਹੁੰਦੀ ਆ, ਹਵਾਨੇ 'ਚ ਬਲ ਢਿੱਲਾਂ ਬਹੁਤ ਨੇ, ਚਮਕ ਦਮਕ ਵਾਲੀ ਚੰਗੀ ਆ ਵੈੜ ਵੀਰੇ।
ਵਜਨ ਵਾਲੀ ਆ ਵੀਰੇ, ਕੱਦ ਕੁੱਦ ਸੋਹਣਾ, ਵਜਨ ਸੋਹਣਾ, ਬਰੀਡ ਬਹੁਤ ਵਧੀਆ।
ਸਹੀ ਗੱਲ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਥਣ, ਕੋਈ ਜੁੜਦਾ ਨਹੀਂ ਭਿੜਦਾ ਨਹੀਂ, ਚੰਗੀ ਆ ਵੈੜ ਵੀਰੇ। ਸਮਾਂ ਜ਼ਰੂਰ ਲੈ ਜੂ, ਅੱਜ ਮਿਲ ਵੀ ਤੁਹਾਨੂੰ ਭਾਅ 'ਚ ਜਾਣੀ ਆ, ਜਿੱਦੇ ਤਿਆਰ ਹੋਊਗੀ ਉਹਦੇ ਦੀ ਡਿਮਾਂਡ ਫਿਰ ਉਹਦੇ ਹੋਊਗੀ। ਤੇ ਇਹਦੀ ਡਿਮਾਂਡ ਜੀ ਅੱਜ ਦੀ?
ਇਹਦਾ ਬਰਾੜ 45 ਚੋਂ ਮਾਨਦਾਨ ਕਰ ਦਾਂਗੇ ਵੀਰੇ।
ਜੋੜਾ ਲੈ ਜੂ ਸੱਜਣ ਕੋਈ ਜੀ।
ਰੇਟ ਤਾਂ ਪਹਿਲਾਂ ਵੀ ਬਰਾੜ ਜਾਇਜ਼ ਆ ਹਨਾ, ਬਾਕੀ ਕੋਈ ਨਹੀਂ ਕੋਈ 1500 ਦਾ ਵੱਧ ਹੋ ਜਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ 45,000 ਰੁਪਏ ਚ ਮਾਨਤਾਨ ਹੋ ਜਾਊਗਾ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਕਰ ਦਾਂਗੇ ਜੀ।
ਬਾਕੀ ਲੇਵਾ ਬਹੁਤ ਕੱਢੂਗੀ ਬੱਚੀ ਵੀਰੇ ਮੰਨ ਲਓ।
ਅੱਗੇ ਵੀਰੇ 3 ਨੰਬਰ ਜੀ, ਇਹਦਾ ਸੂਆ ਕਿੰਨਾ?
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਹਫ਼ਤੇ ਦੀ ਕੱਚੀ ਆ।
ਠੀਕ ਹੈ ਜੀ,
ਬਹੁਤ ਵੱਡੀ ਜਰਸੀ ਆ ਵੀਰੇ, ਜਿਹਨੂੰ ਫੁੱਲ ਸਾਈਜ਼ ਹੀ ਕਹਿੰਦੇ ਹਨਾ, 5 ਫੁੱਟ ਕੱਦ ਹੋਊਗਾ।
ਸਹੀ ਗੱਲ ਹੈ ਜੀ। ਉਹਨਾਂ ਨਾਲੋਂ ਸਾਰਿਆਂ ਨਾਲੋਂ 2 ਗਿੱਠਾਂ ਵੱਡੀ ਹੋਊ ਘੱਟ ਤੋਂ ਘੱਟ।
ਹਾਂ, ਜਿਵੇਂ HF ਵੈੜਾਂ ਜਿੰਨਾ ਕੱਦ ਆ। ਤੇ ਵੀਰੇ 4-4 ਇੰਚੀ ਸਿੰਗ ਆ ਇਹਦੇ, ਮੰਨ ਲਓ ਕਹਿੰਦੇ ਦਾਗੇ ਨੀਗੇ।
ਸਹੀ, ਜ਼ਰੂਰ ਜੀ।
ਠੰਡੀ ਸੀਲ ਬਹੁਤ ਆ, ਜਿੰਨੀ ਕਹਿ ਲਾ ਉਨੀ ਮੰਨ ਲਾ, ਵੀ ਗਰਮ ਗੁਰਮ ਵਾਲਾ ਕੰਮ ਹੈ ਨੀਗਾ।
ਠੀਕ ਹੈ ਜੀ, ਠੀਕ ਹੈ ਵੀਰੇ,
ਥਣ ਬਹੁਤ ਚੰਗਾ ਲੱਗਾ ਹੱਥ ਦੀ ਚਵਾਈ ਦਾ।
ਠੀਕ ਹੈ ਵੀਰੇ।
ਹਾਂਜੀ, ਤੇ 15 ਤੋਂ 16 ਕਿਲੋ ਪਹਿਲੇ ਸੂਏ ਦਾ ਦੁੱਧ ਦੱਸਿਆ ਵੀਰੇ ਇਹਦਾ।
ਹਾਂ, ਕਿੰਨੇ ਦਿਨ ਲੈਂਦੀ ਹੈ ਵੀਰੇ ਹਜੇ?
ਇਹ ਹਫਤਾ ਮੰਨ ਲਾ ਵੀਰੇ ਇਹਦੇ।
ਠੀਕ ਹੈ ਜੀ, ਹਫ਼ਤਾ ਲਗਭਗ ਲੈ ਜੂਗੀ ਜੀ।
ਹਾਂਜੀ,
ਵੱਡੇ ਕੱਦ ਕਾਠ ਦੀ ਆ, ਕੱਦ ਕਾਠ ਵੀਰੇ ਫੁੱਲ ਹੀ ਵੱਡਾ ਜਰਸੀਆਂ ਦੇ ਮੁਕਾਬਲੇ। ਬਾਕੀ ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂਗੀ ਜੀ। ਸਿੰਗ ਜ਼ਰੂਰ ਆ ਛੋਟੇ ਛੋਟੇ, ਪਰ ਬਾਈ ਕਹਿੰਦਾ ਭੂਰਾ ਨਹੀਂ ਮਾਰਦੀ, ਆਪਣੀ ਗਾਰੰਟੀ ਆ।
ਵੱਡੀ ਤਾਂ ਬਾਹਲੀ ਆ ਬਰਾੜ, ਠੰਡੀ ਠੁੰਡੀ ਤਾਂ ਬਾਹਲੀ ਆ ਵੀਰੇ, ਜਿਵੇਂ ਮਰਜ਼ੀ ਯਾਰ।
ਠੀਕ ਆ ਜੀ, ਵੈਸੇ ਨਹੀਂ ਕਿਸੇ ਨੇ ਦਗਾਏ ਜੀ।
ਇਹ ਤਾਂ ਵੈਸੇ ਦਗਾਈ ਨਹੀਂ ਕਿਸੇ ਨੇ ਮੰਨ ਲਓ।
ਠੀਕ ਹੈ ਵੀਰੇ, ਪਰ ਅੱਜ ਸਿੰਗਾ ਕਾਰਨ ਹੀ ਭਾਅ 'ਚ ਮਿਲ ਜਾਣੀ ਆ, ਤੇ ਨਹੀਂ ਜੇ ਸਿੰਗ ਨਾ ਹੁੰਦੇ ਤੇ ਫਿਰ ਇਹਦਾ ਕੋਈ ਮੁੱਲ ਹੀ ਨਹੀਂ ਹੋਣਾ ਸੀ।
ਹਾਂਜੀ, ਬੱਚੀ ਦਾ ਲੇਵਾ ਲੂਵਾ ਬਹੁਤ ਸੋਹਣਾ ਵੀਰੇ, ਮੰਨ ਲਾ ਐਨ ਫੀਟਿੰਗ ਵਾਲਾ, ਠੰਡੀ ਮਿੱਠੀ ਆ ਜਾਂ ਢਿੱਲ ਢੁੱਲ ਵੇਲਾ ਕਿੰਨੀ ਪਈ ਆ।
ਸਹੀ ਗੱਲ ਹੈ ਜੀ।
ਥਣ ਬਹੁਤ ਚੰਗਾ ਲੱਗਾ।
ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਚਾਰ ਹੀ ਥਣ ਆ, ਫੋੜ ਛੱਕ।
ਠੰਡੀ ਦਾ ਭਾਵੇਂ ਇਹਨੂੰ ਵਿਹੜੇ 'ਚ ਖੁੱਲੀ ਛੱਡ ਕੇ ਚੋ ਲਵੇ ਬਈ ਅਗਲਾ।
ਠੀਕ ਹੈ, ਇੰਨੀ ਗਾਰੰਟੀ ਹੈ ਜੀ।
ਹਾਂਜੀ,
ਠੀਕ ਹੈ ਵੀਰੇ, ਤੇ ਇਹਦੀ ਡਿਮਾਂਡ ਜੀ?
ਬਰਾੜ ਬੱਚੀ ਤਾਂ 60,000 ਦੀ ਬਈ, ਆਪਾਂ ਨੂੰ ਵੀ ਪਤਾ ਜਿੱਡੀ ਆ ਹਨਾ, 60 ਤੋਂ 65 ਦੀ, ਪਰ ਇਹਦਾ ਵੀ 48 ਚੋਂ ਮਾਨਤਾ ਨਹੀਂ ਕਰ ਦਾਂਗੇ।
ਸਹੀ ਗੱਲ, ਇਹਦਾ ਵੀ 48 ਚ ਮਾਨਤਾਨ ਹੋ ਜੂ। ਕੱਲੇ ਸਿੰਗਾ ਕਾਰਨ ਹੀ ਤੁਹਾਨੂੰ ਜਾਇਜ਼ ਮਿਲਣੀ ਹੈ, ਜੇ ਸਿੰਗ ਨਾ ਹੁੰਦੇ ਤਾਂ ਉਹੀ 60-65 ਹਜ਼ਾਰ ਦੀ ਹੋਣੀ ਸੀ। ਹਜੇ ਕੱਚੀ ਆ ਜੀ, ਜਿੱਦੇ ਤਿਆਰ ਹੋਊਗੀ ਉਹਦੇ ਦਾ ਮੁੱਲ ਫੁੱਲ ਚੰਗਾ ਹੋਊਗਾ ਜੀ।
ਬਹੁਤ ਤਗੜਾ ਲੇਵਾ ਲਾਊਗੀ ਵੀਰੇ।
ਅੱਜ 48,000 ਚੋਂ ਮਾਨਤਾਨ ਹੋ ਜੂ, ਜੇ ਕੋਈ ਜੋੜਾ ਲੈ ਜੂ ਤਾਂ ਮਾਨਤਾਨ ਪੂਰਾ ਜ਼ਿਆਦਾ ਹੋ ਜੂ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।